ਹਾਂ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਆਪਣੇ Punjabi kisan dairy farm channel ਦੇ ਉੱਤੇ। ਅੱਜ ਆਏ ਆ ਜੀ ਆਪਾਂ ਟੋਹਾਣੇ ਪੁੰਨੀ ਐਗਰੋ ਵਰਕਸ ਦੇ ਵਿੱਚ। ਇੱਥੇ ਅੱਜ ਮੇਲਾ ਲੱਗਿਆ ਇਹਨਾਂ ਦਾ, punni kissan Mela। ਆਜੋ ਇਹਨਾਂ ਦੇ ਨਾਲ ਗੱਲਬਾਤ ਕਰਾ ਕੇ ਤੁਹਾਨੂੰ ਦੱਸਦੇ ਆ ਇਹਨਾਂ ਨੇ ਕਿਹੜੀਆਂ ਕਿਹੜੀਆਂ ਨਵੀਆਂ ਮਸ਼ੀਨਾਂ ਲਾਂਚ ਕੀਤੀਆਂ, ਕੀ ਕੁਛ ਬਣਾਇਆ। ਆਜੋ ਕਰਦੇ ਆ ਜੀ ਗੱਲ ਹੌਲੀ ਹੌਲੀ। ਹਾਂ, ਆਜੋ ਜੀ ਕਰਦੇ ਆ ਗੱਲ। ਸਤਿ ਸ੍ਰੀ ਅਕਾਲ ਜੀ, ਆਪਣਾ ਨਾਮ ਜੀ?
ਸਤਿ ਸ਼੍ਰੀ ਅਕਾਲ ਜੀ। ਦਰਸ਼ਨ ਸਿੰਘ ਜੀ।
ਦਰਸ਼ਨ ਸਿੰਘ ਜੀ। ਇਹ ਮਸ਼ੀਨ ਆਪਣੀ ਜਿਹੜੀ ਹੈ, ਇਹਦੀ ਸਾਨੂੰ ਇੰਟਰੋਡਕਸ਼ਨ ਦੱਸੋ ਵੀ ਇਹਦੇ ਬਾਰੇ ਇਨਫੋਰਮੇਸ਼ਨ ਸਾਰੀ, ਕੀ ਇਹਦੇ ਵਿੱਚ ਨਵਾਂ ਕਰਿਆ ਹੈਗਾ।
ਹਾਂਜੀ, ਇਹ 313 ਮਸ਼ੀਨ ਹੈ ਜਿਹਨੂੰ ਵੈਸੇ ਇਹਦਾ ਮਾਡਲ ਨੰਬਰ ਹੈ ਜੀ।
ਜੀ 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 ਜੀ
ਇਹ ਸਟਾਵਾਕਰ ਚ ਆਉਂਦੀ ਹੈ, ਛੋਟੇ ਮਾਡਲ 'ਚ। ਹਾਂ, ਜਿੱਦਾਂ ਕਿ ਮੰਨ ਕੇ ਚਲੋ ਜਿਹੜੇ ਛੋਟੇ ਖੇਤ ਹੋ ਗਏ, ਆਪਣੇ ਆਮ ਤਾਂ ਵੱਡੀਆਂ ਕੰਬਾਈਨਾਂ ਚੱਲਦੀਆਂ ਨੇ ਜੇ, ਜਿੱਦਾਂ ਮਹਾਰਾਸ਼ਟਰ ਦਾ ਏਰੀਆ ਹੋ ਗਿਆ ਜਾਂ MP ਦਾ ਏਰੀਆ ਹੋ ਗਿਆ, ਛੋਟੇ ਛੋਟੇ ਖੇਤ ਨੇ, ਉੱਥੇ ਜ਼ਿਆਦਾ ਇਹ ਮਸ਼ੀਨਾਂ ਲੋਕ ਲੈ ਕੇ ਰਾਜੀ ਨੇ, ਜਿਹੜੇ ਛੋਟੇ ਛੋਟੇ ਕਿਸਾਨ ਨੇ।
ਹਾਂਜੀ ਜੀ ਜੀ ਛੋਟੇ ਕਿਸਾਨਾਂ ਵਾਸਤੇ।
ਹਾਂਜੀ, ਛੋਟੇ ਕਿਸਾਨਾਂ ਵਾਸਤੇ। ਉਹਦੇ ਵਾਸਤੇ ਮਤਲਬ ਇਹਦੇ ਵਿੱਚ
ਇਹ ਕਣਕ ਹੀ ਕਰਦੀ ਹੈ, ਕਣਕ ਤੇ ਜੀਰੀ ਵਾਸਤੇ ਜਾਂ ਕੋਈ?
ਕਣਕ ਹੋ ਗਈ, ਜੀਰੀ ਹੋ ਗਈ ਜੀ, ਸੋਇਆਬੀਨ ਹੋ ਗਈ, ਕੋਈ ਵੀ ਫਸਲ ਕੱਟ ਲਓ ਜੀ ਤੁਸੀਂ।
ਹਾਂਜੀ, ਇਹਦੇ ਨਾਲ।
ਹਾਂਜੀ, ਮੂੰਗਫਲੀ ਨੂੰ ਛੱਡ ਕੇ ਬਾਕੀ ਜਿਹੜੀ ਫਸਲ ਹੈ ਜੀ।
ਠੀਕ ਹੈ, ਠੀਕ ਹੈ। ਮਤਲਬ ਇੱਕ ਤਰ੍ਹਾਂ ਦਾ ਇਹ ਮਿੰਨੀ ਮਸ਼ੀਨ ਬਣ ਗਈ।
ਹਾਂ, ਮਿੰਨੀ combine ਕਹਿ ਸਕਦੇ ਇਹਨੂੰ ਆਪਾਂ।
ਤੇ ਜਿਹੜਾ ਇਹਦੇ ਤੇ ਇੰਜਨ ਆ ਉਹ ਕਿਹੜਾ ਜੀ?
ਇੰਜਨ ਇਸ ਤੇ ਹੈਗਾ ਜੀ ਲੇਲੈਂਡ ਦਾ 75 HP ਦਾ।
75 ਚ ਵੀ ਹੈ।
ਹਾਂਜੀ,
ਠੀਕ ਹੈ ਜੀ। ਵਾਲੀ ਮਸ਼ੀਨ ਜੀ?
ਇਹ ਚਾਰ ਸਟਾਵਾਕਰ ਨੇ ਇਹਦੇ ਵਿੱਚ ਜੀ।
ਜੀ
ਹਾਂਜੀ, ਜਾਣੀ ਕਿ ਲਗਭਗ ਐ ਸਮਝ ਲਓ ਕਿ ਜੋ 100% ਕੰਮ ਕਰਦੀ ਹੈ ਤਾਂ ਇਹ 60% ਕੰਮ ਕਰ ਦਿੰਦੀ ਹੈ ਜੀ।
ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਤੇ ਮਤਲਬ ਇਹਦੀ ਜਿਹੜੀ ਇੱਕ ਘੰਟੇ ਦੇ ਵਿੱਚ ਕਿੰਨਾ ਕੁ ਇਹ ਖੇਤ ਜਿਹੜਾ ਕਵਰ ਕਰ ਦਿੰਦੀ ਹੈ, ਇੱਕ ਏਕੜ ਜਾਂ ਘੱਟ?
ਕਣਕ ਮੰਨ ਕੇ ਚੱਲੋ ਜੀ, ਜਿੱਦਾਂ ਆਪਾਂ ਕਣਕ ਹੀ ਲਾ ਲਓ, ਇਹਦੇ ਨਾਲ ਆਪਾਂ ਵੀ ਘੰਟੇ ਦੇ ਵਿੱਚ 2 ਏਕੜ, 1.75 ਏਕੜ, 1.5 ਏਕੜ ਦੇ ਲਗਭਗ ਇੰਨਾ ਕੱਢ ਦਿੰਦੀ ਹੈ।
ਹਾਂਜੀ, ਹਾਂ, ਕਰਦੀ ਹੈ, ਕਰਦੀ।
ਜਿੱਦਾਂ ਵੱਡੀ combine ਉਹ 4 ਏਕੜ ਦੇ ਕਰੀਬ। ਇਹ ਹੁਣੇ ਮੰਨ ਲਓ ਲਾਂਚ ਹੋਇਆ ਜੀ, ਮੂੰਗਫਲੀ ਵਾਲੀ combine ਨੂੰ ਕਹਿੰਦੇ, ਮੂੰਗਫਲੀ harvestar ਹੈ।
ਹਾਂਜੀ, ਅੱਛਾ, ਮੂੰਗਫਲੀ ਵਾਸਤੇ।
ਹਾਂਜੀ, ਇਹਦੇ ਵਿੱਚ ਕੀ ਹੈ ਜੀ, ਜਿਹੜੇ threshar ਪਹਿਲਾਂ ਆਉਂਦੇ ਸੀਗੇ, ਉਹ threshar ਤੇ combine ਦਾ ਕੰਪਰੋਮਾਈਜ਼ ਕਰਤਾ ਹੈ ਦੋਨਾਂ ਚੀਜ਼ਾਂ ਦਾ ਵੀ ਅੱਜ ਤੱਕ।
ਹਾਂਜੀ, ਠੀਕ ਹੈ। ਅੱਛਾ, ਨਾਲ threshar ਆ, ਵਿੱਚ ਹੀ combine, ਇੱਕ ਤਰ੍ਹਾਂ ਦਾ ਸਿਸਟਮ ਬਣਾਦਾ।
ਹਾਂਜੀ। ਹਾਂ, ਪਹਿਲਾਂ ਆਪਣੇ ਅੱਜ ਤੱਕ ਇਹ combine ਕੋਈ ਬਣੀ ਨਹੀਂ ਹੈ ਜੀ combine ਤੂੜੀ, ਇਹਦੇ ਤੂੜੇ ਦੇ ਵਿੱਚ ਜਿਹੜੀ ਮੂੰਗਫਲੀ ਦਾ ਚਾਰਾ ਬਣਾ ਸਕੇ ਜੀ।
ਨਹੀਂ ਬਣੀ। ਠੀਕ ਹੈ।
ਇਹ ਪਹਿਲਾ ਪ੍ਰੋਡਕਟ ਹੈ ਜੀ ਆਪਣੇ ਕੋਲ ਇਹ।
ਠੀਕ ਹੈ ਜੀ।
ਇਹਦੇ ਵਿੱਚ ਜਿਸ ਤਰ੍ਹਾਂ ਮੂੰਗਫਲੀ ਆਟੋ ਪਿੱਕਰ ਜਿਹੜਾ ਹੁੰਦਾ ਦੂਸਰਾ ਜੀ, ਉਹਦੇ ਨਾਲ ਪੱਟ ਕੇ ਡਿੱਗਰ ਨਾਲ ਲਾਈਨਿੰਗ ਬਣ ਜਾਂਦੀ ਹੈ।
ਹਾਂਜੀ। ਹਾਂ,
ਉਹ ਤੋਂ ਬਾਅਦ ਕੀ ਆਟੋ ਪਿੱਕਰ ਨਾਲ ਇਹਦੇ ਨਾਲ ਮਾਲ ਚੱਕ ਕੇ ਸਿੱਧਾ ਅੰਦਰ ਚੱਲ ਜਾਂਦਾ ਜੀ।
ਇਹਦੇ ਅੰਦਰ ਚਲੇ ਜਾਂਦਾ
ਅੰਦਰ ਜਾ ਕੇ ਫਿਰ ਥ੍ਰੈਸ਼ਿੰਗ ਕਰਕੇ ਮੂੰਗਫਲੀ ਅੱਡ ਉੱਪਰ ਟੈਂਕ 'ਚ ਚਲ ਜਾਂਦੀ ਹੈ ਤੇ ਜਿਹੜੀ ਚਾਰਾ ਹੁੰਦਾ ਉਹ ਪਿੱਛੇ ਸਟਾਕ ਹੋ ਜਾਂਦਾ ਜੀ।
ਜੀ। ਠੀਕ ਹੈ।
ਹਾਂਜੀ।
ਇਹਦੇ ਮਗਰ ਬਣਾਈ ਹੈ ਟਰੋਲੀ?
ਹਾਂਜੀ, ਇਹਦੇ ਆ ਗਿਆ ਜੀ, ਡੱਬਾ ਆ ਗਿਆ ਜੀ ਪਿੱਛੇ, ਡੱਬਾ ਆ ਗਿਆ ਜੀ ਪਿੱਛੇ।
ਅੱਛਾ, ਇਹ ਜਿੱਦਾਂ ਤੁਸੀਂ ਪਹਿਲਾਂ ਤੂੜੀ ਵਾਲੇ ਦੇ ਬਣਾਏਗਾ ਉਹੀ ਚੀਜ਼ ਹੈ ਸਿਸਟਮ ਇਹ।
ਹਾਂ, ਸਮਝੋ ਜਿਹੜੀ ਗ੍ਰੇਨ ਕਰੂਜ਼ਰ ਹੈ ਨਾ ਜੀ, ਉਹੀ ਸੇਮ ਚੀਜ਼ ਹੈ।
ਹਾਂ,
ਇਹਦੇ ਵਿੱਚ ਇਹ ਮੂੰਗਫਲੀ ਤੇ ਚਣੇ ਕੱਢ ਦਿੰਦੀ ਹੈ, ਉਹ ਇਕੱਲੀ ਯਾਨੀ ਕਿ ਕਣਕ ਵਗੈਰਾ ਉਹ ਉਹਨਾਂ ਚੀਜ਼ਾਂ ਵਾਸਤੇ।
ਠੀਕ ਠੀਕ
ਇਹਦੇ ਵਿੱਚ ਮੱਕੀ ਦਾ ਕੱਟਾ ਵੀ ਆ ਜਾਂਦਾ।
ਇਹ ਆਪਣੀ ਹੈਗੀ ਸਟਾਵਾਕਰ ਮਸ਼ੀਨ।
ਜੀ ਜੀ
ਇਹਦੇ ਵਿੱਚ ਤੁਸੀਂ ਜਿਸ ਤਰ੍ਹਾਂ ਮੱਕਾ, ਸੋਇਆਬੀਨ, ਗੁਆਰ, ਬਾਜਰਾ, ਕੋਈ ਵੀ ਫਸਲ ਆਪਾਂ ਕੱਢ ਸਕਦੇ ਹਾਂ।
ਜੀ।
ਤੂੜਾ ਨਹੀਂ ਬਣਾਊਗੀ, ਸਿੰਪਲ ਉਹਨੂੰ ਥ੍ਰੈਸ਼ਿੰਗ ਕਰਕੇ ਹਾਂ, ਥ੍ਰੈਸ਼ਿੰਗ ਕਰਕੇ ਬਾਹਰ ਪਿੱਛੇ ਕੱਢ ਦੂਗੀ ਮਾਲ ਨੂੰ ਜੀ।
ਥ੍ਰੈਸ਼ਿੰਗ ਕਰਕੇ ਬਾਹਰ ਪਿੱਛੇ ਕੱਢੀ ਜਾਂਦੀ ਹੈ।
ਇਹਦੇ ਵਿੱਚ ਵੀ ਕੀ ਹੈ ਕਿ ਆਮ ਜਿਹੜੀਆਂ ਮਸ਼ੀਨਾਂ ਹੁੰਦੀਆਂ ਨੇ ਉਹਨਾਂ ਦੇ ਵਿੱਚ ਵੀ ਹਾਈ ਲੋ ਦਾ ਸਿਸਟਮ ਨਹੀਂ ਹੁੰਦਾ ਜੀ, ਉਹਦੇ ਵਿੱਚ ਆਪਾਂ ਨੂੰ ਪੁਲੀ ਐਕਸਚੇਂਜ ਕਰਨੀ ਪੈਂਦੀ ਹੈ।
ਠੀਕ ਠੀਕ ਹੈ ਜੀ ਜੀ। ਠੀਕ ਹੈ।
ਇਸ ਮਸ਼ੀਨ 'ਚ ਕੀ ਆਪਣਾ ਨੇ ਇਹ 'ਚ ਸ਼ਟਲ ਗੇਅਰ ਤੇ ਵਿਦ ਹਾਈ ਲੋ ਕਰਤਾ ਜੀ, ਵੀ ਜਿੰਨੀ ਮਸ਼ੀਨ ਅੱਗੇ ਭੱਜਦੀ ਹੈ ਜੀ ਉਨੀ ਆਪਾਂ ਬੈਕ ਦੇ ਵਿੱਚ ਉਹਨੂੰ ਲੈ ਸਕਦੇ ਹਾਂ ਜੀ।
ਓਕੇ। ਉਹਨੇ ਬੈਕ। ਠੀਕ ਠੀਕ ਹੈ।
ਹਾਂਜੀ, ਵੀ ਪਹਿਲੇ ਗੇਅਰ 'ਚ ਅੱਗੇ ਜਾ ਰਹੀ ਹੈ ਤੇ ਆਪਾਂ ਉਹਨੂੰ ਬੈਕ ਗੇਅਰ 'ਚ ਵੀ ਉਸ ਸਪੀਡ 'ਚ ਉਹਨੂੰ ਲੈ ਸਕਦੇ ਹਾਂ।
ਠੀਕ ਹੈ।
ਇਹਦੇ ਵਿੱਚ ਇਸ ਚੀਜ਼ ਦਾ ਬਹੁਤ ਸਿਸਟਮ ਦੇ ਰੱਖਿਆ ਹੈ। 5 ਸਟਾਵਾਕਰ ਹੈ ਜੀ ਇਹ 'ਚ।
ਠੀਕ ਹੈ।
ਇਹ ਮੱਕੇ ਵਾਸਤੇ ਸਪੈਸ਼ਲ ਕਟਰ ਆਉਂਦਾ ਜੀ ਇਹਨਾਂ ਦਾ।
ਠੀਕ ਹੈ। ਕਮਲ ਪਿੱਛੇ ਬਣਾ ਲਿਆ ਥੋੜਾ। ਹਾਂ, ਇਹ ਦੋਨੇ ਇੱਕੋ ਚੀਜ਼ ਹੈ?
ਹਾਂਜੀ,
ਠੀਕ ਹੈ ਜੀ। ਤੇ ਉਹ ਅੱਗੇ ਜਿਹੜੀਆਂ ਮਸ਼ੀਨਾਂ ਅੱਗੀਆਂ ਤੂੜੀ ਵਾਲੀਆਂ?
ਉਹ ਤੂੜੀ ਵਾਲੀਆਂ ਆ ਗਈਆਂ ਜੀ, ਗ੍ਰੈਨ ਕਰੂਜ਼ਰ ਜਿਹਨੂੰ ਆਪਾਂ ਕਹਿੰਦੇ ਆ ਜੀ।
ਅੱਛਾ ਜੀ। ਜੀ।
ਹਾਂ, ਤੂੜੀ ਮੰਨ ਲਓ ਵੀ ਕਣਕ ਵੱਢ ਕੇ ਉਹਦਾ ਚਾਰਾ ਬਣਾ ਦਿੰਦੀ ਹੈ। ਹਾਂਜੀ, ਸਰੋਂ ਦਾ।
ਇਹੀ ਮਸ਼ੀਨ?
ਹਾਂਜੀ, ਇਹ ਵਾਲੀ ਮਸ਼ੀਨ ਹੈ ਜੀ।
ਹਾਂ,
ਇਹ 'ਚ ਛੋਟਾ ਮਾਡਲ ਹੈ, ਇਹ ਵੱਡਾ ਮਾਡਲ ਹੈ ਜੀ।
ਉਹ ਇਹ ਵੱਡਾ ਮਾਡਲ ਆ ਗਿਆ।
ਹਾਂਜੀ, ਇਹ ਗ੍ਰੇਨ ਕਰੂਜ਼ਰ ਪਲੱਸ ਦੇ ਨਾਮ ਤੇ ਹੈ ਜੀ ਮਸ਼ੀਨ ਇਹ।
ਹਾਂ
ਇਹ 51 ਇੰਚੀ 'ਚ ਹੈ। ਇਹਦੇ ਵਿੱਚ ਵੀ ਜਿੱਦਾਂ ਤੁਸੀਂ ਹੁਣ ਮੰਨ ਲਓ ਵੀ ਆਪਣੀ ਮਸ਼ੀਨ ਚੱਲ ਰਹੀ ਹੈ ਜੀ ਕਟਰ ਤੇ, ਉਹ ਕਣਕ ਨੂੰ ਵੱਢ ਕੇ ਉਹਦੀ ਤੂੜੀ ਬਣਾ ਕੇ ਨਾਲ ਦੀ ਨਾਲ ਸਟਾਕ ਕਰ ਦੂਗੀ, ਟੈਂਕ 'ਚ ਅਨਾਜ ਚੱਲ ਜੂਗਾ ਉੱਪਰ ਜੀ।
ਜੀ ਜੀ ਜੀ।
ਹਾਂ, ਇਹਦੇ ਨਾਲ ਜਿਸ ਤਰ੍ਹਾਂ ਸਰੋਂ, ਹਾਂ, ਦੋਨੋਂ ਚੀਜ਼ਾਂ ਇਕੱਠੀਆਂ ਕਰ ਰਹੀ ਹੈ ਜੀ।
ਇਹ ਦੋਨੇ ਚੀਜ਼ਾਂ ਇਕੱਠੀਆਂ ਬਣਾ ਰਹੀ। ਠੀਕ ਹੈ। ਇਹਦਾ ਜਦੋਂ ਥੱਲੋਂ ਕਟਾਈ ਹੈ ਉਹ ਬਿਲਕੁਲ ਸਹੀ।
ਕਟਾਈ ਬਿਲਕੁਲ ਮੰਨ ਲਓ ਵੀ ਗਰਾਊਂਡ ਲੈਵਲ ਤੇ ਜਿੱਦਾਂ ਆਪਾਂ ਵੀ ਰੀਪਰ ਦੀ ਕਟਾਈ ਕਰਦੇ ਹਾਂ 1 ਇੰਚ 1.5 ਇੰਚ ਤੇ ਜੀ, ਉਸ ਤਰ੍ਹਾਂ ਦਾ ਵਾਲਾ ਕੰਮ ਹੈ ਸਮਝ ਲਓ ਵੀ।
ਜੀ ਜੀ। ਠੀਕ ਠੀਕ ਠੀਕ।
ਖੇਤ 'ਚ ਮਸ਼ੀਨ ਵੜੂਗੀ, ਨਾਲ ਦੀ ਨਾਲ ਤੁਹਾਨੂੰ ਇਹ ਖੇਤ ਪਲੇਨ ਦਿਖੂਗਾ ਜੀ ਬਿਲਕੁਲ।
ਹਾਂਜੀ। ਠੀਕ ਹੈ ਠੀਕ ਹੈ।
ਅੱਛਾ, ਇਹ ਤੂੜੀ ਵਾਸਤੇ ਹੈਗਾ, ਇਹ ਉੱਗਰ ਹੈਗਾ ਦਾਣਿਆਂ ਦਾ।
ਹਾਂਜੀ।
ਤੇ ਇਹ ਕੀ ਨੇ ਜੀ?
ਇਹ ਇੰਜਨ ਹੈਗਾ ਜੀ 133 HP Leyland ਦਾ।
ਅੱਛਾ, 133, ਠੀਕ ਠੀਕ।
BS4 ਚ। ਇਹ ਅੱਗੇ 51 ਇੰਚੀ ਆਉਂਦਾ ਸੀ, ਹੁਣ ਇਹ 66 ਇੰਚੀ ਆ ਗਿਆ ਜੀ।
ਅੱਛਾ, ਇਹ ਵੱਡਾ ਆ ਗਿਆ ਇਹਦੇ।
ਹਾਂਜੀ, ਇਹ 66 ਇੰਚੀ ਮਾਡਲ ਆ ਗਿਆ ਜੀ।
ਇਹ ਆਪਣੇ ਵੀ ਆਪਣੇ ਕਾਮਯਾਬ ਜੀ?
ਆਪਣੇ ਨਹੀਂ ਚੱਲ ਰਹੀ ਥੋੜ੍ਹੀ ਜਿਹੀ, ਜਿੱਦਾਂ ਇੱਥੋਂ ਹਿਸਾਰ ਤੋਂ ਅਗਲੀ ਬੈਲਟ ਆ ਗਈ ਜਿਹੜੀ, ਜਿੱਥੇ ਸਰ੍ਹੋਂ ਹੁੰਦੀ ਹੈ ਜਾਂ ਛੋਲੇ, ਗਵਾਰ, ਬਾਜਰਾ, ਅੱਗੇ ਜੋ ਵੀ ਚੀਜ਼ ਹੁੰਦੀਆਂ ਨੇ, ਉਹ ਸਾਰੀਆਂ ਥ੍ਰੈਸ਼ਿੰਗ ਵਾਸਤੇ ਹੀ ਹੈ।
ਜੀ ਜੀ ਜੀ। ਠੀਕ ਹੈ ਜੀ, ਠੀਕ ਠੀਕ
ਹਾਂ, ਉਧਰ ਚੱਲ ਰਿਹਾ ਜ਼ਿਆਦਾ। ਅਤੇ ਜਾਂ ਫਿਰ MP ਦਾ ਏਰੀਆ ਲਾ ਲਓ ਜੀ, ਜਾਂ ਇੱਥੇ ਕਣਕ ਜ਼ਿਆਦਾ ਸੁਕਾ ਕੇ ਵੱਢਦੇ ਨੇ, ਯੂਪੀ ਦਾ ਏਰੀਆ ਹੋ ਗਿਆ, ਉਹਨਾਂ ਏਰੀਆ ਵਾਸਤੇ।
ਜੀ। ਠੀਕ ਠੀਕ ਹੈ ਜੀ। ਉਹਨਾਂ ਏਰੀਆ ਵਾਸਤੇ ਵਧੀਆ, ਪਰ ਥੋੜ੍ਹੀ ਜਿਹੜੀ ਆਪਣੇ ਕਣਕਾਂ ਦੇ ਵਿੱਚ ਥੋੜ੍ਹਾ ਗਿੱਲਾ ਰਹਿ ਜਾਂਦਾ ਹੈਗਾ ਪਾਣੀ, ਉਹਦੇ ਕਰਕੇ ਉਹਨੇ।
ਹਾਂ, ਆਪਣੇ ਗਿੱਲਾਪਣ ਜ਼ਿਆਦਾ ਰੱਖ ਲੈਂਦੇ ਥੋੜ੍ਹਾ ਜਿਹਾ,
ਹਾਂਜੀ, ਠੀਕ ਹੈ
ਅਤੇ ਉਹ ਫਿਰ ਦਾਣੇ ਦੀ ਕੁਆਲਿਟੀ ਵੀ ਉਹਨੂੰ ਚਾਹੇ ਆਪਾਂ ਜਾਂਦੇ ਹਾਂ ਸਰ ਮੰਡੀ 'ਚ ਸੇਲ ਕਰ ਦਈਏ ਜੀ, ਉਹ ਚੀਜ਼ ਦਾ ਫਰਕ ਪੈਂਦਾ।
ਜੀ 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 ਜੀ। ਇਹ ਆਪਣੇ ਇਹ ਤਾਂ ਟੋਕੇ ਉਹੀ ਆ ਗਏ ਜੀ।
ਇਹ ਬੈਕ ਟੂ ਬੈਕ ਮਾਡਲ ਆ ਗਿਆ ਜੀ।
ਅੱਛਾ ਜੀ।
ਹਾਂਜੀ, ਇਹ ਜਿੱਦਾਂ ਪਹਿਲਾਂ ਸਿੰਪਲ thresher ਆਉਂਦੇ ਸੀਗੇ ਜੀ।
ਉਹੀ ਚੀਜ਼ ਆ ਗਈ।
ਹਾਂ, ਇਹ ਹੁਣ ਟੋਕਰੀ ਮਾਡਲ 'ਚ ਬੈਕ ਟੂ ਬੈਕ ਹੈਗਾ, ਨਾਲੇ ਖੇਤ 'ਚ ਤੁਰੀ ਜਾਊਗੀ ਮਸ਼ੀਨ ਜੀ ਇਹ ਟਰੈਕਟਰ ਦੇ ਮਗਰ।
ਮਤਲਬ 15 ਦੂਰ ਸਿੱਟਦੇ ਜਾਊਂਗਾ।
ਹਾਂਜੀ, ਰਾਮ ਰਾਮ ਜੀ। ਉੱਪਰ ਇਹਦੇ ਵਿੱਚ ਆਪਾਂ ਥੱਬੇ ਸੁੱਟਦੇ ਜਾਵਾਂਗੇ ਸਾਈਡਾਂ ਤੋਂ ਜੀ।
ਇਹ ਫਿਰ ਕਣਕ ਤੇ ਗੇਹੂੰ ਸਰੋਂ ਸਰੋਂ ਵਾਸਤੇ ਵੀ
ਇਹ ਕਣਕ, ਸਰ੍ਹੋਂ ਹੋ ਗਈ, ਬਾਜਰਾ ਹੋ ਗਿਆ ਜੀ, ਲਗਭਗ ਸਾਰੀਆਂ ਹੀ ਫਸਲਾਂ ਕੱਢਦੀ ਹੈ ਲਗਭਗ ਟੋਟਲ।
ਜੀ ਕੱਢਦਾ ਹੈਗਾ, ਕੱਢਦਾ ਹੈਗਾ।
ਹਾਂਜੀ, ਸਿਰਫ ਮੂੰਗਫਲੀ ਨੂੰ ਛੱਡ ਕੇ ਬਾਕੀ ਫਸਲਾਂ ਸਾਰੀਆਂ, ਹਾਂ, ਬਾਕੀ ਥ੍ਰੈਸ਼ਿੰਗ ਕਰ ਦਿੰਦੀ ਬਾਕੀ ਸਾਰੀਆਂ।
ਬਾਕੀ ਚੀਜ਼ਾਂ ਸਾਰੀਆਂ ਕੱਢਦਾ ਹੈਗਾ।
ਇਹਦੇ ਵੀ ਪਿੱਛੇ ਟਰੋਲੀ ਲੱਗ ਜਾਂਦੀ ਹੈ, ਜਿੱਦਾਂ ਉਹਨਾਂ ਦੇ ਲੱਗਦੀ ਹੈ ਜੀ, ਉਹ ਤੂੜਾ ਸਟਾਕ ਹੋ ਜਾਂਦਾ ਟਰੋਲੀ ਦੇ ਵਿੱਚ ਜੀ।
ਠੀਕ ਠੀਕ ਹੈ, ਓਕੇ। ਇਹਦਾ
ਇਹ ਡੋਲੀ ਇਹਦੇ ਵਾਸਤੇ ਹੈ ਜੀ।
ਅੱਛਾ, ਇਹਦੇ ਵਾਸਤੇ।
ਹਾਂਜੀ, ਥ੍ਰੈਸ਼ਿੰਗ ਵਗੈਰਾ ਵਾਸਤੇ, ਉਹਨਾਂ ਚੀਜ਼ਾਂ ਵਾਸਤੇ।
ਠੀਕ ਠੀਕ ਹੈ
ਉਹ ਐਡਵਾਂਸ ਕਟਰ ਆ ਗਿਆ ਜੀ ਸਾਹਮਣੇ ਖੜੀ ਹੁੰਦੀ ਹੈ ਜੀ।
ਕੰਮ। ਹਾਂਜੀ
ਉਹਨੂੰ ਸਰੋਂ ਨੂੰ ਕਿ ਅੱਜ ਲੇਬਰ ਦੀ ਪ੍ਰੋਬਲਮ ਆ ਰਹੀ ਹੈ, ਲੇਬਰ ਨਹੀਂ ਮਿਲ ਰਹੀ, ਅਤੇ ਉਹਦੇ ਵਾਸਤੇ ਇਹਨੂੰ ਆਪਾਂ ਵੀ ਸਰੋਂ ਵੱਢ ਕੇ ਜੀ ਉਹਦੀ ਲਾਈਨਿੰਗ ਬਣਾ ਦਿੰਦੀ ਹੈ ਜੀ ਇਸ ਤਰ੍ਹਾਂ।
ਹਾਂਜੀ, ਠੀਕ ਹੈ
ਲਾਈਨਿੰਗ ਬਣ ਗਈ ਜੀ। ਲਾਈਨਿੰਗ ਬਣਨ ਤੋਂ ਬਾਅਦ ਜਿਸ ਤਰ੍ਹਾਂ ਸੁੱਕ ਗਈ ਸਰੋਂ, ਫਿਰ ਉਹ ਜਿਹੜੀ ਪਿੱਛੇ ਮਸ਼ੀਨ ਖੜ੍ਹੀ ਹੈ ਜੀ, ਉਹ ਆਟੋ ਪਿੱਕਰ ਨਾਲ ਆਪਣੇ ਆਪ ਚੱਕ ਕੇ ਵੀ ਉਹਨੂੰ ਤੂੜਾ ਉਹਦਾ ਪਿੱਛੇ ਟਰੋਲੀ ਸਟੋਕ ਕਰ ਦਿੰਦੀ ਹੈ, ਅਨਾਜ ਉੱਪਰ ਚਲਿਆ ਜਾਂਦਾ ਜੀ।
ਜੀ। ਉਹ ਉਹਨੂੰ ਚੱਕ ਲੈਂਦੀ। ਠੀਕ ਠੀਕ ਠੀਕ।
ਹਾਂਜੀ, ਇਹ ਹੁਣ ਹੀ ਆਇਆ ਜੀ ਐਡਵਾਂਸ ਕਟਰ ਮੰਨ ਲਓ।
ਹਾਂ, ਇਹ ਕਾਫੀ ਹੈਵੀ ਹੈ।
ਹਾਂਜੀ।
ਅੱਛਾ, ਇਹ ਅਲੱਗ ਚੱਲਦਾ ਹੈਗਾ ਮਸ਼ੀਨ, ਫਿਰ ਬਾਹਰ ਦੇ ਬੈਕ ਚੱਲਦੀ ਹੈ
ਹਾਂ, ਮੰਨ ਲਓ ਵੀ ਜਦੋਂ ਇਹ ਆਪਾਂ ਚਲਾ ਲਿਆ ਜਿਹਨੂੰ, ਉਦੋਂ ਬਾਅਦ 'ਚ 4-5 ਦਿਨ ਦੀ ਆਪਾਂ ਮੰਨ ਲਓ ਵੀ ਉਹ ਸੁੱਕ ਗਈ।
ਜੀ? ਉਹਨੂੰ ਦੇਣਾ ਦੇਣਾ ਸੁੱਕ ਜਾਂਦੇ।
ਹਾਂ, ਸੁੱਕ ਗਈ ਜੀ। ਸੁੱਕਣ ਤੋਂ ਬਾਅਦ ਫਿਰ ਇਹ ਥ੍ਰੈਸ਼ਿੰਗ ਕਰਨ ਵਾਸਤੇ ਜੀ ਮਸ਼ੀਨ ਇਹ।
ਇਹ ਆਪਣੀ ਆ ਗਿਆ thresher ਆ ਗਿਆ ਨਾਲ ਫਿਰ ਇਹ।
ਹਾਂਜੀ, ਤੇ combine ਉਹੀ ਹੈ ਸੇਮ ਜੀ, ਇਹਦੇ ਉੱਪਰ AC ਆ ਗਿਆ ਨਾਲ ਜੀ।
ਅੱਛਾ, ਕੈਬਨ ਏਸੀ ਵਾਲਾ ਲਾਤਾ ਜੀ।
ਹਾਂ, ਏਸੀ ਕੈਬਿਨ ਆ ਗਿਆ ਜੀ ਇਹਦੇ ਉੱਤੇ।
ਠੀਕ। ਇਹ ਸਾਰੇ ਆਪਣੇ ਉਹ ਪਰ ਪੁਰਾਣੇ ਪਹਿਲਾਂ ਵਾਲੇ।
ਇਹ ਉਹੀ, ਹਾਂਜੀ, ਪਹਿਲਾਂ ਵਾਲੇ thresher ਜਿਹੜੇ ਚੱਲਦੇ ਨੇ ਰੈਗੂਲਰ।
ਇੱਧਰ ਨੂੰ ਮਾਰ ਲਾ ਕੈਮਰਾ ਬੰਦ।
ਠੀਕ।
ਠੀਕ ਹੈ।
ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।